ਉਨਾ ਲੋਕਾਂ ਦੇ ਲਈ ਖੁਸ਼ਖਬਰੀ ਹੈ ਜੋ ਕੈਨੇਡਾ ਦੇ ਵਿੱਚ ਨੌਕਰੀ ਦੇ ਨਾਲ ਸਥਾਈ ਨਿਵਾਸ ਪ੍ਰਾਪਤ ਕਰਨ ਬਾਰੇ ਸੋਚ ਰਹੇ ਨੇ ਬ੍ਰਿਟਿਸ਼ ਕੋਲੰਬੀਆ ਦੇ ਵੈਸਟ ਕੁਟੇਨੇ ਖੇਤਰ ਨੇ ਉਹਨਾਂ ਕੰਪਨੀਆਂ ਦੇ ਨਾਵਾਂ ਦਾ ਐਲਾਨ ਕੀਤਾ ਹੈ ਜਿਥੇ ਵਿਦੇਸ਼ੀ ਕਾਮੇ ਨੌਕਰੀ ਮਿਲਣ ਤੇ ਪੀਆ ਲਈ ਯੋਕ ਹੋਣਗੇ ਵੈਸਟ ਕੁਟੇਨੇ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦਾ ਹਿੱਸਾ ਜਿਸ ਦੇ ਤਹਿਤ ਇਸਨੇ ਨੌਕਰੀਆਂ ਦੇ ਨਾਲ ਪੀਆਰ ਦੀ ਪੇਸ਼ਕਸ਼ ਕਰਨ ਵਾਲੀਆਂ ਮਨੋਨੀਤ ਕੰਪਨੀਆਂ ਦੇ ਨਾਮਾਂ ਦਾ ਵੀ ਐਲਾਨ ਕੀਤਾ ਹੈ। ਕੁੱਲ ਮਿਲਾ ਕੇ ਪੰਜ ਉਦਯੋਗਾਂ ਦੀ 118 ਕੰਪਨੀਆਂ ਵਿੱਚ ਨੌਕਰੀ ਮਿਲਣ ਉੱਤੇ ਪੀਆ ਦਿੱਤਾ ਜਾਵੇਗਾ। ਸਿਹਤ, ਸਿੱਖਿਆ, ਭੋਜਨ ਅਤੇ ਪ੍ਰਚੂਨ ਵਪਾਰ ਅਤੇ ਆਵਾਜਾਈ ਅਤੇ ਨਿਰਮਾਣ ਉਦਯੋਗਾਂ ਦੇ ਵਿੱਚ ਲੋਕਾਂ ਦੀ ਲੋੜ ਹੈ। RCIP ਇੱਕ ਮਾਲਕ ਅਧਾਰਤ ਸਥਾਈ ਨਿਵਾਸ ਦਸਤ ਹੈ ਇਸ ਦੇ ਤਹਿਤ ਵਿਦੇਸ਼ੀ ਕਰਮਚਾਰੀ ਨੂੰ ਸਿਰਫ ਤਾਂ ਹੀ ਪੀਆਰ ਦਿੱਲੀ ਯੋਗ ਮੰਨਿਆ ਜਾਂਦਾ ਹੈ ਜੇਕਰ ਉਸ ਕੋਲ ਕਿਸੇ ਮਨੋਣਿਤ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਹੋਵੇ ਉਸ ਦੀ ਨੌਕਰੀ ਨੂੰ ਸਥਾਨਕ ਅਤੇ ਵਿਕਾਸ ਨੂੰ ਸੰਗਠਨ ਦੁਆਰਾ ਵੀ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ ਵਿਦੇਸ਼ੀ ਨਾਗਰਿਕਾਂ ਨੂੰ RCIP ਦੀਆਂ ਹੋਰ ਸ਼ਰਤਾਂ ਵੀ ਪੂਰੀਆਂ ਕਰਨੀਆਂ ਪੈਂਦੀਆਂ ਅਓ ਜੇ ਇਸ ਸਥਿਤੀ ਵਿੱਚ ਸਾਨੂੰ ਦੱਸੋ ਕਿ ਕਿਹੜੀਆਂ ਕੰਪਨੀਆਂ ਵਿੱਚ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਕੇ ਵੀਆਪੀ ਪ੍ਰਾਪਤ ਕੀਤਾ ਜਾ ਸਕਦਾ ਹੈ ਤੇ ਨਾਲ ਹੀ ਸਾਨੂੰ ਦੱਸੋ ਕਿ ਆਰਸੀਆਪੀ ਅਧੀਨ ਸਥਾਈ ਨਿਵਾਸ ਦੇ ਲਈ ਯੋਗ ਕਿਵੇਂ ਬਨਿਆ ਜਾਵੇ RCIP ਅਧੀਨ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਇੱਕ ਵਿਦੇਸ਼ੀ ਨਾਗਰਿਕ ਦੇ ਕੋਲ ਇੱਕ ਮਨੋਣਿਤ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਨੌਕਰੀ ਦੀ ਪੇਸ਼ਕਸ਼ ਤਰਜੀਹ ਕੀਤੇ ਜਾਣ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ ਤੇ ਉਦਾਹਰਨ ਦੇ ਵਜੋਂ ਜੇਕਰ ਉਸਾਰੀ ਕੰਮੇ ਦੀ ਲੋੜ ਹੈ ਤਾਂ ਨੌਕਰੀ ਉਸਾਰੀ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ। ਜਦੋਂ ਕੰਪਨੀ ਕਿਸੇ ਵਿਦੇਸ਼ੀ ਕਾਮੇ ਨੂੰ ਨੌਕਰੀ ਦੇਣ ਦੀ ਚੋਣ ਕਰਦੀ ਹੈ ਤਾਂ ਉਸ ਨੂੰ RCIP ਅਧੀਨ ਇੱਕ ਸਿਫਾਰਿਸ਼ ਅਰਜ਼ੀ ਦਾਇਰ ਕਰਨੀ ਚਾਹੀਦੀ ਹੈ। ਸਿਫਾਰਿਸ਼ ਪ੍ਰਾਪਤ ਕਰਨ ਤੋਂ ਬਾਅਦ ਕੋਈ ਵੀ ਇੰਟਰਸ ਸਰਕਾਰ ਤੋਂ ਪੀਆਰ ਲਈ ਅਰਜੀ ਦੇ ਸਕਦਾ ਹੈ ਜੇਕਰ ਗੱਲ ਕਰੀਏ ਪੀਆਰ ਪ੍ਰਾਪਤ ਕਰਨ ਦੇ ਲਈ ਕੀ ਸ਼ਰਤਾਂ ਨੇ ਤਾਂ ਦੱਸ دی ਬਿਨੇਕਾਰ ਦੇ ਕੋਲ ਆਪਣੇ ਖੇਤਰ ਦੇ ਵਿੱਚ ਘੱਟੋ ਘੱਟ 3 ਸਾਲ ਦਾ ਕੰਮ ਦਾ ਤਜਰਬਾ ਹੋਣਾ ਚਾਹੀਦਾ ਹੈ ਆਸੀ ਆਈਪੀ ਦੇ ਤਹਿਤ ਕਿਸੇ ਕੋਲ ਲੋੜਿੰਦੀ ਭਾਸ਼ਾਈ ਹੁਨਰ ਹੋਣਾ ਚਾਹੀਦਾ ਹੈ ਆਮ ਤੌਰ ਤੇ ਕਿਸੇ ਕੋਲ ਅੰਗਰੇਜ਼ੀ ਦੀ ਚੰਗੀ ਕਮਾਂਡ ਹੋਣੀ ਚਾਹੀਦੀ ਹੈ ਜਦ ਕਿ ਬਿਨੇ ਕਾਰਾ ਦੇ ਕੋਲ ਕੈਨੇਡੀਅਨ ਕਾਲਜ ਸਿੱਖਿਆ ਜਾਂ ਇਸ ਦੇ ਪ੍ਰਾਪਤ ਦੀ ਡਿਗਰੀ ਹੋਣੀ ਚਾਹੀਦੀ ਹੈ ਬਿਨੇ ਕਾਰਨ ਨੂੰ ਇਹ ਵੀ ਸਾਬਤ ਕਰਨਾ ਪਵੇਗਾ ਕਿ ਕੈਨੇਡਾ ਆਉਂਦੇ ਸਮੇਂ ਉਸ ਕੋਲ ਆਪਣੇ ਖਰਚਿਆਂ ਨੂੰ ਪੂਰਾ ਕਰਨ ਦੇ ਲਈ ਕਾਫੀ ਪੈਸੇ ਨੇ ਜੇਕਰ ਤੁਸੀਂ ਇਹਨਾਂ ਸ਼ਰਤਾਂ ਨੂੰ ਪੂਰਾ ਕਰਦੇ ਹੋ ਤਾਂ ਤੁਸੀਂ ਆਸਾਨੀ ਦੇ ਨਾਲ ਕੈਨੇਡਾ ਵਿੱਚ ਸੈਟਲ ਹੋ ਸਕਦੇ ਹੋ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਹਾਡੀ ਪੀਆਰ ਐਲਜੀ ਲੰਬੀ ਤਫ਼ੋਂ ਉੱਤੇ ਵੀ ਤੁਸੀਂ ਆਸਾਨੀ ਦੇ ਨਾਲ ਨੌਕਰੀ ਪ੍ਰਾਪਤ ਕਰ ਸਕਦੇ ਹੋ